ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਰਹੱਦਾਂ ਤੇ ਜੋ ਅਮਨ ਸ਼ਾਂਤੀ ਹੋਈ ਹੈ, ਸਮਾਗਮ ਕਰਵਾਇਆ ਇਲਾਕੇ ਵੱਲੋਂ, ਤੁਸੀਂ ਵੀ ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਸਮਝਦਾਗਾ ਐਡੂ ਐਡੂ ਵ- ਵੱਡੀ ਕਿਰਪਾ ਗੁਰੂ ਸਾਹਿਬ ਆਪਣੇ ਤੇ ਕਰ ਹੀ ਨਹੀਂ ਸਕਦੇਗੇ ਕਿ ਜੋ ਦੋ ਨਿਊਕਲੀਅਰ ਮੁਲਕਾਂ ਦੇ ਵਿੱਚ ਜੰਗ ਛਿੜੀ ਸੀਗੀ ਅੱਤਵਾਦ ਨੂੰ ਲੈ ਕੇ, ਭਾਰਤ ਵੱਲੋਂ ਮੈਂ ਸਮਝਦਾ ਬਿਲਕੁਲ ਇੱਕ ਸਹੀ ਮੁੱਦੇ ਦੇ ਉੱਤੇ ਆਪਾਂ ਜਿਹੜਾ ਉਹਨਾਂ ਦੇ ਅੱਤਵਾਦ ਦੇ ਸੈਂਟਰ ਨੇਗੇ ਪੰ- ਪਾਕਿਸਤਾਨ ਦੇ ਵਿੱਚ, ਉਹਨਾਂ ਦੇ ਉੱਤੇ ਹਮਲਾ ਕਰਨ ਵਾਸਤੇ ਜਿਹੜੀ ਜੰਗ ਛਿੜੀ ਸੀਗੀ, ਪਰ ਉਹਨਾਂ ਨੇ ਘਬਰਾਉਂਦੇ ਹੋਏ ਇੱਕ ਪੂਰੀ ਫੁੱਲ ਫਲੇਜ ਜੰਗ ਦੇ ਵਿੱਚ ਤਬਦੀਲੀ ਤੋਂ ਪਹਿਲਾਂ ਮੈਂ ਸਮਝਦਾਗਾ ਜਿਹੜੇ ਉਸ ਦਸ ਤਰੀਕ ਨੂੰ ਅਰਦਾਸਾਂ ਹੋਈਆਂ ਨੇਗੀਆਂ ਆਪਣੇ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰ- ਦੇ ਰਹਿਨਮਾਈ ਹੇਠਾਂ, ਤੇ ਪੰਜ ਘੰਟਿਆਂ ਬਾਅਦ ਗੁਰੂ ਦੀ ਦੇਖੋ ਕਿੱਡੀ ਅਪਾਰ ਕਿਰਪਾ, ਅਪਾਰ ਬਖਸ਼ਿਸ਼ ਕਿ ਪੰਜ ਘੰਟਿਆਂ ਦੇ ਬਾਅਦ ਜੰਗ ਖਤਮ ਹੋ ਗਈ। ਇਹ ਬਹੁਤ ਵੱਡਾ, ਮੈਂ ਸਮਝਦਾ ਇਦੂੰ ਵੱਡਾ, ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਬਖਸ਼ਿਸ਼ ਨਹੀਂ ਹੋ ਸਕਦੀ, ਕਿਉਂਕਿ ਜੇ ਕੋਈ ਨੁਕਸਾਨ ਹੁੰਦਾਗਾ ਤੇ ਉਹ ਪੰਜਾਬ ਦਾ ਹੁੰਦਾਗਾ, ਭਾਵੇਂ ਉਹ ਲਹਿੰਦਾ ਪੰਜਾਬ ਹੋਵੇ, ਭਾਵੇਂ ਉਹ ਚੜ੍ਹਦਾ ਪੰਜਾਬ ਹੋਵੇ। ਨੁਕਸਾਨ ਹਮੇਸ਼ਾ, ਤੁਸੀਂ ਇਤਿਹਾਸ 'ਚ ਵੀ ਨਿਗਾਹ ਮਾਰੋ, ਹਮੇਸ਼ਾ ਪੰਜਾਬ ਦਾ ਹੋਇਆ। ਸੋ ਇਸ ਕਰਕੇ ਮੈਂ ਤਾਂ ਸਮਝਦਾ ਕਿ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਵਰਦਾਨ ਗੁਰੂ ਮਹਾਰਾਜ ਨੇ ਬਖਸ਼ਿਆ ਤੇ ਉਹਦੇ ਵਜੋਂ ਅੱਜ ਨੰਬਰਦਾਰ ਭਾਈਚਾਰੇ ਨੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਗੁਰਦੁਆਰਾ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਅੱਜ ਸਮਾਪਤੀ ਹੋਈ ਹੈਗੀ। ਮੈਂ ਸਮਝਦਾ ਬਹੁਤ ਹੀ ਨੇਕ, ਬਹੁਤ ਹੀ ਵਧੀਆ ਉਪਰਾਲਾ ਨੰਬਰਦਾਰ ਭਾਈ ਅ, ਭਾਈਚਾਰੇ ਨੇ ਕੀਤਾਗਾ। ਸਾਰੇ ਪਿੰਡ ਦੇ ਨੰਬਰਦਾਰ ਸਾਹਿਬਾਨ ਇੱਥੇ ਇਕੱਠੇ ਸੀਗੇ ਤੇ ਮੈਂ ਉਹਨਾਂ ਨੂੰ ਵਧਾਈ ਦਿੰਦਾਗਾ ਕਿ ਇੰਨੇ ਨੇਕ ਉਪਰਾਲੇ ਨੂੰ ਲੈ ਕੇ ਉਹਨਾਂ ਨੇ ਅਖੰਡ ਪਾਠ ਸਾਹਿਬ ਦੇ ਇੱਥੇ ਆਗਾਜ਼ ਕੀਤਾ ਤੇ ਅੱਜ ਭੋਗ ਪਏ ਨੇਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਜਸਵਿੰਦਰ ਕੌਰ, ਜਗਾਰਾਮ ਤੀਰਥ।
ਕੀ ਕਹਿਣਾ ਚਾਹੁੰਦੇ ਹੋ? ਅੱਜ ਅਮਨ ਸ਼ਾਂਤੀ ਵਾਸਤੇ ਸਾਰੇ ਭਾਈਚਾਰੇ ਨੇ ਅਖੰਡ ਪਾਠ ਸਮਾਗਮ ਕਰਵਾਇਆ, ਤੁਸੀਂ ਵੀ ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਰਦੇ ਹਾਂ, ਅਰਦਾਸ ਕਰਦੇ ਹਾਂ ਜੀ ਭਲੇ ਦੀ, ਸਰਬੱਤ ਦੇ ਭਲੇ ਲਈ। ਉਧਰਲਾ ਦੇਸ਼ ਵੀ ਆਪਣਾ ਜੀ, ਇਧਰਲਾ ਵੀ ਆਪਣਾ ਪੰਜਾਬ, ਤੇ ਸ- ਅਮ- ਅਮਨ ਸ਼ਾਂਤੀ ਬਣੀ ਰਹੇ। ਜੋ ਵੀ ਆਪਣੇ ਨੰਬਰਦਾਰ ਭਾਈਚਾਰੇ ਨੇ ਅਖੰਡ ਪਾਠ ਕ- ਸਾਹਿਬ ਕਰਵਾਏ ਇੱਥੇ, ਉਹਨਾਂ ਦੇ ਅੱਜ ਭੋਗ ਪਾਏ ਗਏ ਨੇ, ਉਸ ਦੇ ਵਿੱਚ ਅਸੀਂ ਸ਼ਿਰਕਤ ਕੀਤੀ। ਧੰਨਵਾਦ।
ਬੰਗੀ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਸ਼ੁਕਰਾਨਾ ਕਰਵਾਇਆ ਹੈ, ਕਿਸ ਤਰ੍ਹਾਂ, ਕਿਸ ਕਿੰਨਾ ਬੰਨਿਓ ਇਹ ਪ੍ਰੋਗਰਾਮ ਕਰਵਾਇਆ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਪਿਛਲੇ ਦਿਨੀਂ ਸਰਹੱਦਾਂ ਤੇ ਇਹੋ ਜਿਹੇ ਹਾਲਾਤ ਬਣ ਗਏ ਤੇ ਪੰਜਾਬ ਦੇ ਕਣ ਕਣ ਚੋਂ, ਚਾਹੇ ਉਹ ਲਹਿੰਦਾ ਹੋਵੇ, ਚਾਹੇ ਉਹ ਚੜ੍ਹਦਾ ਹੋਵੇ, ਆਵਾਜ਼ ਸੀ ਵੀ ਇਹ ਜਿਹੜੀ ਅੱਗ ਮੱਚਦੀ ਹੈ ਇਹ ਠੰਡੀ ਪਵੇ। ਜਦੋਂ ਹਰ ਇੱਕ ਕਣ ਕਣ ਚੋਂ ਆਵਾਜ਼ ਆਈ ਤਾਂ ਅਕਾਲ ਪੁਰਖ ਨੇ ਉਹ ਆਵਾਜ਼ ਨੂੰ ਸਵੀਕਾਰ ਕੀਤਾ ਤੇ ਉਸ ਜਿਹੜੀ ਅਮਨ ਸੀ ਦੁਬਾਰੇ ਆਪਣੇ ਖਾਸ ਕਰਕੇ ਦੋਵੇਂ ਪੰਜਾਬਾਂ 'ਚ ਹੋਈ। ਇਸ ਦੇ ਸ਼ੁਕਰਾਨੇ ਵਜੋਂ ਸਾਡਾ ਨੰਬਰਦਾਰ ਵਰਗ, ਨੰਬਰਦਾਰ ਭਾਈਚਾਰਾ ਦਮਦਮਾ ਸਾਹਿਬ ਤਲਵੰਡੀ ਸਾਬੋ, ਜਿਨ੍ਹਾਂ ਨੂੰ ਸਾਡੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰ- ਪ੍ਰਾਪਤ ਹੈ, ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਜਾਵੇ। ਇਸ ਸ਼ੁਕਰਾਨੇ ਵਜੋਂ ਸਾਡਾ ਨੰਬਰਦਾਰ ਭਾਈਚਾਰਾ, ਸਾਡਾ ਚੌਕੀਦਾਰ ਭਾਈਚਾਰਾ, ਸਾਡਾ ਸਰਪੰਚ, ਮੋਹਤਬਰ ਬੰਦੇ ਇੱਥੇ ਹਾਜ਼ਰ ਹੋਏ ਹੈ ਤੇ ਅਸੀਂ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੈ ਜਿਸ ਦੀ ਬਦੌਲਤ ਸਾਡੇ ਪੰਜਾਬ ਭਲਾ ਚੜ੍ਹਦਾ ਹੋਵੇ, ਭਲਾ ਲਹਿੰਦਾ ਹੋਵੇ, ਦੁਬਾਰੇ ਅਮਨ ਸ਼ਾਂਤੀ ਬਹਾਲ ਹੋਈ ਹੈ। ਧੰਨਵਾਦ।
ਨੰਬਰਦਾਰ ਭਾਕਰ ਸਿੰਘ ਕਣਕਵਾਲ।
ਨੰਬਰਦਾਰ ਸਾਹਿਬ, ਸਮਾਗਮ ਕਰਵਾਏ ਆ, ਦੇਖੋ ਅ, ਅਮਨ ਸ਼ਾਂਤੀ ਹੋਣ ਤੇ ਸਮੁੱਚੇ ਭਾਈਚਾਰੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ, ਕੀ ਅਰਦਾਸਾਂ ਕਰੀ?
ਹਾਂਜੀ, ਹਾਂਜੀ। ਇਹ ਜਿਹੜਾ ਸ੍ਰੀ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਾਏ ਗਏ ਨੇ, ਸਮੁੱਚਾ ਨੰਬਰਦਾਰ ਭਾਈਚਾਰਾ ਤਲਵੰਡੀ ਸਾਬੋ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਪਿਛਲੇ ਦਿਨਾਂ 'ਚ ਜੋ ਭਾਰਤ ਪਾਕ ਦੇ ਦਰਮਿਆਨ ਜੰਗ ਹੋਈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਮੁੱਚੇ ਭਾਈਚਾਰੇ ਨੇ ਇਹ ਵਿਚਾਰ ਕੀਤੀ ਵੀ ਆਪਾਂ ਗੁਰਚਰਨਾਂ ਦੀ ਓਟ ਲੈਂਦੇ ਹੋਏ ਆਪਾਂ ਅਰਦਾਸ ਬੇਨਤੀ ਕਰੀਏ ਤਾਂ ਕਿ ਜਿਹੜਾ ਹੈ ਲੋਕ ਇਸ ਜੰਗ ਤੋਂ ਨਿ- ਬਚ ਸਕਣ। ਸੋ ਜੋ ਇਹ ਸੱਚੇ ਦਿਲੋਂ ਅਰਦਾਸ ਸਾਡੇ ਸਮੁੱਚੇ ਨੰਬਰਦਾਰ ਭਾਈਚਾਰਾ ਤਲਵੰਡੀ ਸਾਬੋ ਦੀ ਖਾਸ ਉਪਰਾਲਾ ਹੈ, ਉਹਨਾਂ ਵੱਲੋਂ ਇਹ ਅਰਦਾਸ ਕੀਤੀ ਗਈ। ਉਹਨਾਂ ਵੱਲੋਂ ਉਪਰਾਲੇ ਤੇ ਅਸੀਂ ਸ਼੍ਰੀ ਅਖੰਡ ਸਾਹਿਬ ਪ੍ਰਕਾਸ਼ ਕਰਵਾਏ, ਉਹਨਾਂ ਦੇ ਅੱਜ ਭੋਗ ਪਾਏ ਗਏ ਨੇ। ਤੇ ਸ- ਮੈਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੈ ਵੀ ਜਦੋਂ ਵੀ ਇਨ- ਸਾਡੇ ਭਾਈਚਾਰੇ ਨੇ ਇਹ ਧਾਰ ਲਿਆ ਵੀ ਆਪਾਂ ਅਰਦਾਸ ਬੇਨਤੀ ਕਰਨੀ ਹੈ, ਜੰਗ ਰੋਕਣੀ ਹੈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਉਸੇ ਸਮੇਂ ਸਾਡੀ ਅਰਦਾਸ ਬੇਨਤੀ ਪ੍ਰਵਾਨ ਕਰ ਲਈ ਤੇ ਉਸੇ ਸ਼ਾਮ ਨੂੰ ਜਿਹੜੀ ਹੈ ਇਹ ਅ, ਜੰਗਬੰਦੀ ਦਾ ਜਿਹੜਾ ਐਲਾਨ ਹੋ ਗਿਆ। ਸੋ ਬਹੁਤ ਵੱਡਾ ਉਪਰਾਲਾ। ਮੈਂ ਸਾਰੇ ਸਮੁੱਚੇ ਨੰਬਰਦਾਰ ਭਾਈਚਾਰੇ ਦਾ, ਜ਼ਿਲ੍ਹੇ ਬਠਿੰਡੇ ਤੋਂ ਵੱਖ-ਵੱਖ ਥਾਵਾਂ ਤੋਂ ਆਏ ਨੰਬਰਦਾਰ ਸਾਹਿਬ, ਵੱਖ ਪੇਂਡੂ ਚੌਕੀਦਾਰ ਯੂਨੀਅਨ, ਵੱਖ-ਵੱਖ ਜਥੇਬੰਦੀਆਂ ਤੋਂ ਆਏ ਸਮੁੱਚੇ ਭਾਈਚਾਰੇ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਜੀ।
ਨੰਬਰਦਾਰ ਪਿੰਡ ਨਥਾਣਾ।
ਦਰਸ਼ਨ ਸਿੰਘ ਜੀ, ਦੇਖੋ ਜੰਗ ਰੋਕੀ, ਜੇ ਜੰਗ ਨਾ ਰੁਕਦੀ ਤਾਂ ਵੱਡਾ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਸੀ, ਨਿਊਕਲੀਅਰ ਵੀ ਚੱਲ ਸਕਦੇ ਸੀ, ਜਨਜੀਵਨ ਦਾ ਨੁਕਸਾਨ ਹੋ ਸਕਦਾ ਸੀ। ਤੁਸੀਂ ਅਰਦਾਸ ਕਰਾਈ ਹੈ, ਸਮਾਗਮ ਕਰਵਾਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ। ਜਿਹੜੀ ਜੰਗ ਸਮੇਂ ਦੀਆਂ ਸਰਕਾਰਾਂ ਨੇ ਦੋਹਾਂ ਪੰਜਾਬਾਂ ਤੇ ਥੋਪੀ ਗਈ ਸੀ, ਉਹਦੇ 'ਚ ਜਿਹੜੇ ਆਮ ਲੋਕ ਸੀ ਉਹਨਾਂ ਦਾ ਬਹੁਤ ਨੁਕਸਾਨ ਹੋਣਾ ਸੀ। ਜੇ ਨਿਊਕਲੀਅਸ ਬੰਬ ਚੱਲ ਜਾਂਦੇ ਤਾਂ ਜਿਹੜੀ ਪ੍ਰਕਿਰਤੀ ਸੀ, ਸਾਰੀ ਸਮਾਜਿਕ ਸੀ, ਉਸ ਦਾ ਵੀ ਬਹੁਤ ਨੁਕਸਾਨ ਹੋਣਾ ਸੀ, ਕੁਦਰਤ ਦਾ ਵੀ ਇੱਕ ਨੁਕਸਾਨ ਮੰਨਿਆ ਜਾਣਾ ਸੀ। ਸੋ ਜਿਸ ਤਰ੍ਹਾਂ ਪਾਕਰ ਜੀ ਨੇ ਦੱਸਿਆ ਕਿ ਸਾਡਾ ਸਮੁੱਚਾ ਨੰਬ- ਨੰਬਰਦਾਰ ਭਾਈਚਾਰਾ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ, ਉਹਨਾਂ ਨੇ ਆਪਣੇ ਮਨ 'ਚ ਅਰਦਾਸਾਂ ਬੇਨਤੀਆਂ ਕੀਤੀਆਂ ਤੇ ਉਸ ਦੇ ਸ਼ੁਕਰਾਨੇ ਵਜੋਂ ਅੱਜ ਅਸੀਂ ਸਮੁੱਚਾ ਨੰਬਰਦਾਰ ਭਾਈਚਾਰਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਗੁਰਦੁਆਰਾ ਸਾਹਿਬ 'ਚ ਇਕੱਠੇ ਹੋ ਕੇ ਸ਼ੁਕਰਾਨੇ ਦੀ ਅਰਦਾਸ ਕੀਤੀ ਆ ਤੇ ਅੱਗੋਂ ਵੀ ਚਾਹੁੰਦੇ ਆ ਕਿ ਇਹ ਦੋਹੇ ਪੰਜਾਬ ਅਮਨ ਅਮਾਨ ਨਾਲ ਵਸਣ ਤਾਂ ਕਿ ਆਪਾਂ ਲੁਕਾਈ ਦੀ ਬਿਹਤਰੀ ਲਈ ਸੋਚ ਸਕੀਏ।